ਲਓ ਜੀ, ਜਹਾਜ਼ ਆ ਗਿਆ, ਜਹਾਜ਼, ਜਹਾਜ਼ ਆ ਗਿਆ। ਤੁਹਾਨੂੰ ਦਿਖਾਉਨੇ ਆ, ਅੱਜ ਤੱਕ ਨਾ ਤੁਸੀਂ ਦੇਖਿਆ ਹੋਣਾ ਕਦੇ ਤੇ ਨਾ ਹੀ ਦੇਖੋਗੇ। ਆਹ ਦੇਖੋ, ਇੱਧਰ ਦੇਖੋ, ਰਾਮਪੁਰਾ ਫੂਲ ਮੰਡੀ ਦੇ ਵਿੱਚ ਹਨਾ, ਤੇ ਸਵਾਦ ਆ ਗਿਆ ਅੱਜ ਰਾਮਪੁਰਾ ਫੂਲ ਮੰਡੀ ਵਿੱਚ ਆ ਕੇ। ਬਾਈ ਲੈ ਕੇ ਆਏ ਨੇ, ਦੇਖ ਸਕਦੇ ਹੋ ਤੁਸੀਂ। ਪਹਿਲਾਂ ਤੁਹਾਨੂੰ ਕਰਾਉਂਦੇ ਆ ਇਹਨੂੰ ਚਾਰ ਸਪੇਰੋਂ ਚੈੱਕ, ਮੂੰਹ ਮੱਥਾ ਤੁਸੀਂ ਚੈੱਕ ਕਰ ਲਓ, ਫੇਰ ਕਰਦੇ ਆ ਬਾਈਆਂ ਦੇ ਨਾਲ ਗੱਲਬਾਤ ਹਨਾ। ਦੇਖ ਸਕਦੇ ਹੋ ਤੁਸੀਂ ਰਾਮਪੁਰਾ ਫੂਲ ਮੰਡੀ ਦੇ ਵਿੱਚ ਤੇ ਐਡਾ ਜਾਨਵਰ, ਐਡਾ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਨਾ। ਆਹ ਕੱਦ ਕਾਠ ਦਾ ਕਿਆ ਬਾਤ ਹੈ। ਦੇਖੀ ਬਾਈ ਕਰਾਂ ਮਾੜਾ ਜਿਹਾ ਹੋਈ ਸਾਈਡ ਤੇ ਹਨਾ, ਦਿਖਾਈਏ ਆਪਾਂ ਚਾਰ ਸਪੇਰਿਓਂ। ਬਾਈ ਦੇਖ ਲੈ, ਕੱਪੜਾ ਮਾਰੀ ਜਾਂਦਾ ਹਨਾ, ਪੂਰਾ ਸ਼ੌਂਕ ਦੇ ਨਾਲ ਪਾਲਿਆ ਹੋਇਆ ਹੈ ਨਾ। ਦੇਖ ਸਕਦੇ ਹੋ ਤੁਸੀਂ, ਸ਼ੌਂਕੀਆ ਤੌਰ ਤੇ ਆਇਆ ਹੋਇਆ। ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ, ਕੱਦ ਕਾਠ ਦੇਖ ਸਕਦੇ ਹੋ ਤੁਸੀਂ, ਹਾਥੀ ਆ ਹਾਥੀ। ਤੇ ਆਹ ਦੇਖੋ, ਤੁਸੀਂ ਆਪ ਹੀ ਜੱਜਮੈਂਟ ਕਰ ਸਕਦੇ ਹੋ ਬਾਈ, ਜਿਹੜੇ ਆਲੇ ਦੁਆਲੇ ਮੇਰੇ ਵੀਰ ਖੜੇ ਨੇ ਹਨਾ, ਤੇ ਬਣੇ ਹੋਏ ਵੀਰੇ ਸਾਈਡ ਤੇ ਯਾਰ, ਜਿਹੜੇ ਆਲੇ ਦੁਆਲੇ ਮੇਰੇ ਵੀਰ ਖੜੇ ਨੇ ਉਹਨਾਂ ਤੋਂ ਵੀ ਕੱਦ ਉੱਚਾ ਲੱਗਦਾਗਾ। ਤੇ ਮੋਹਰਾ ਨਸਲ ਦਾ, ਮੋਹਰਾ ਨਸਲ ਦਾ ਸਾਹਨ ਤੁਸੀਂ ਦੇਖ ਸਕਦੇ ਹੋ ਨਾ, ਚਾਰ ਸਪੇਰਿਓ ਤੁਹਾਨੂੰ ਚੈੱਕ ਕਰਾ ਸਕਦੇ ਹੋ। ਤੇ ਦੇਖੋ ਬਾਈ, ਦੇਖੀ ਭਰਾ ਮਾੜਾ ਜਿਹਾ ਹਨਾ, ਤੇ ਕਿਆ ਬਾਈ ਆਏ ਨੇ, ਆਪਾਂ ਗੱਲਬਾਤ ਕਰਦੇ ਆ ਕਿਹੜਾ ਪਿੰਡ ਆ ਬਾਈਆਂ ਦਾ ਹਨਾ, ਕਿੱਥੋਂ ਲੈ ਕੇ ਆਏ ਨੇ। ਲੈ ਸਿੰਗ ਸੁੰਗ ਮੂੰਹ ਮੱਥਾ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਕਰਦੇ ਆ ਬਾਈ ਇਹਦੇ ਨਾਲ ਗੱਲਬਾਤ ਹਨਾ। ਆਏ ਹਾਏ ਹਾਏ, ਕਿਆ ਬਾਤ ਆ। ਤੇ ਰਾਮਪੁਰਾ ਫੂਲ ਮੰਡੀ ਵਿੱਚ ਖੜਾ ਹਨਾ। ਅੱਛਾ ਬਾਈ ਜੀ, ਕਿਹੜਾ ਪਿੰਡ ਆ ਆਪਣਾ?
ਲੋਕਲ ਹੀ ਆ ਬਾਈ, ਇੱਥੋਂ ਹੀ ਸ਼ਹਿਰ ਚੋਂ ਹੀ।
ਸ਼ਹਿਰ ਚੋਂ ਰਾਮਪੁਰਾ ਫੂਲ ਹੀ ਹੈ?
ਹਾਂਜੀ, ਹਾਂਜੀ।
ਅੱਛਾ ਬਾਈ, ਇਹ ਸ਼ੌਂਕੀਆ ਤੌਰ ਤੇ ਲੈ ਕੇ ਆਏ ਹੋ ਕਿ ਸੇਲ ਕਰਨ ਵਾਸਤੇ?
ਸ਼ੌਂਕੀਆ ਤੌਰ ਤੇ ਲੈ ਆਏ।
ਸ਼ੌਂਕੀਆ ਤੌਰ ਤੇ ਮੇਲਾ ਦੇਖਣ ਵਾਸਤੇ, ਦਿਖਾਉਣ ਵਾਸਤੇ ਆਏ ਨੇ ਬਾਈ ਹਨਾ, ਰਾਮਪੁਰੇ ਤੋਂ। ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਸਹਿਜ ਹੈ ਜੀ।
ਸਹਿਜ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਡੇ ਕੋਲ ਇਹਨੂੰ?
ਇਹਨੂੰ ਤਾਂ ਯਾਰ ਸਾਡੇ ਵੀ ਨਹੀਂ ਯਾਦ ਊਂ, ਇਹਦੀ ਉਮਰ 7 ਸਾਲ ਦੀ ਹੋ ਗਈ।
7 ਸਾਲ ਦੀ ਹੋ ਗਈ?
ਹਾਂ।
ਮਤਲਬ ਕਾਫੀ ਟਾਈਮ ਤੋਂ ਤੁਹਾਡੇ ਕੋਲ ਹੀ ਹੈ?
ਹਾਂ, ਹਾਂ।
ਤੇ ਹੋਰ ਵੀ ਪਸ਼ੂ ਰੱਖਦੇ ਹੋ ਬਾਈ ਫਿਰ?
ਹੈਗੇ ਆ ਜੀ, ਹਾਂਜੀ।
ਅੱਛਾ, ਸਾਰੇ ਐਸੇ ਤਰ੍ਹਾਂ ਦੀ ਵਧੀਆ ਨਸਲ ਦੇ?
ਹਾਂ, ਵਧੀਆ ਨਸਲ ਦੇ ਜੀ ਸਾਰੇ।
ਠੀਕ ਹੈ, ਮੋਹਰਾ ਨਸਲ ਦੀਆਂ ਮੱਝਾਂ ਮੁੱਝਾਂ ਵੀ ਰੱਖਦੇ ਹੋ?
ਹੈਗੀਆਂ ਜੀ, ਹਾਂਜੀ।
ਠੀਕ ਹੈ ਬਾਈ, ਠੀਕ ਆ। ਦੇਖ ਸਕਦੇ ਹੋ ਬਾਈ। ਬਾਈ, ਜੇ ਆਪਾਂ ਮੁੱਲ ਦੀ ਗੱਲ ਕਰੀਏ, ਵੈਸੇ ਤਾਂ ਤੁਸੀਂ ਦੇਖੋ ਘੁਮਾਉਣ ਵਾਸਤੇ ਲੈ ਕੇ ਆਏ ਹੋ, ਹੈਂ?
ਬੇਮੁੱਲ ਹੀ ਹੈ ਜੀ ਵੈਸੇ।
ਹੈਂ?
ਬੇਮੁੱਲ ਹੀ ਹੈ।
ਕਿਆ ਬਾਤ ਆ, ਕਿਆ ਬਾਤ ਆ। ਕਹਿੰਦੇ ਵੀ ਦੇਖੋ ਸ਼ੌਂਕ ਹੈ ਵੇਚਣ ਦਾ ਜਾਂ ਇਸ ਨੂੰ ਸੇਲ ਕਰਨ ਦਾ ਕੋਈ ਸ਼ੌਂਕ ਨਹੀਂ ਹੈ ਨਾ। ਦੇਖ ਸਕਦੇ ਹੋ ਤੁਸੀਂ ਮੂੰਹ ਮੱਥਾ, ਕੱਦ ਕਾਠ ਹੈ ਨਾ, ਸਾਹਨ ਦਾ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ ਨਾ। ਤੇ ਰਾਮਪੁਰਾ ਫੂਲ ਮੰਡੀ ਦੇ ਵਿੱਚ ਚੈੱਕ ਕਰ ਲਓ, ਠੰਡਾ ਸੀਲ, ਠੰਡਾ ਸੀਲ ਹੈ। ਤੇ ਮੋਹਰਾ ਨਸਲ ਦਾ ਸਾਹਨ ਕੱਦਾ ਤੁਸੀਂ ਦੇਖ, ਆਹ ਕਿਆ ਬਾਤ ਆ ਬਈ, ਕਿਆ ਬਾਤ ਆ। ਦੇਖੋ ਲੈ, ਤੁਸੀਂ ਦੇਖ ਸਕਦੇ ਹੋ ਪਬਲਿਕ ਹਨਾ, ਵੀਰ ਆਏ ਕਿਵੇਂ ਮਗਰ ਭੱਜੇ ਫਿਰਦੇ ਨੇ, ਚੈੱਕ ਕਰ ਸਕਦੇ ਹੋ ਤੁਸੀਂ ਹਨਾ। ਮੋਹਰਾ ਨਸਲ ਦਾ ਹਨ, ਐਡਾ ਕੱਦਾਵਰ ਦਾ ਪਹਿਲੀ ਵਾਰ ਦੇਖਿਆ।
6 ਫੁੱਟ ਕੱਦ ਹੋਊਗਾ।
ਵੀਡੀਓ ਬਣਾ ਰਹੇ ਨੇ।
6 ਫੁੱਟ ਕੱਦ ਹੈਗਾ।
6 ਫੁੱਟ ਹੀ।
ਪਿੱਛੋਂ ਆ 6 ਫੁੱਟ, ਮੂਹਰੋਂ 7 ਫੁੱਟ ਮੰਗੂ ਆ।
ਤੇ ਹਾਂ, ਐਸੀ ਨਸਲ ਦੇ ਐਸੇ ਕੱਦ ਕਾਠ ਦੇ ਕਦੇ ਕਦੇ ਹੀ ਦੇਖਣ ਨੂੰ ਪਸ਼ੂ ਮਿਲਦੇ ਆ। ਮੋਹਰਾ ਨਸਲ ਦਾ ਸਾਹਨ ਰਾਮਪੁਰਾ ਫੂਲ ਮੰਡੀ ਵਿੱਚ ਦੇਖ ਸਕਦੇ ਹੋ ਤੁਸੀਂ।
ਹੈਲੋ, ਸਤਿ ਸ੍ਰੀ ਅਕਾਲ ਜੀ।
ਤੇ ਕੱਦ ਦੇਖ ਸਕਦੇ ਹੋ ਤੁਸੀਂ, ਬਾਈ ਨਾਲੋਂ ਵੀ ਉੱਚਾ।
ਹੈਲੋ, ਹਾਂਜੀ, ਕੌਣ ਜੀ?
ਤੇ ਹਾਂਜੀ ਇਹ ਨਾਮ ਤਾਂ ਬਾਈ ਨਾਲ ਗੱਲ ਕਰਦੇ ਵੀ ਕੀ ਨਾਮ ਰੱਖਿਆ ਇਹ।
ਧੰਨਵਾਦ ਜੀ। ਕੌਣ ਬੋਲਦਾ?
ਤੇ ਮੋਹਰਾ ਨਸਲ ਦਾ ਬਾਈ, ਇਹਦੇ ਖਾਣ ਪੀਣ ਦੀ ਗੱਲ ਕਰੀਏ ਹਨਾ, ਕੀ ਸੇਵਾ ਪਾਣੀ ਹੈ ਇਹਦੀ?
ਬਸ ਯਾਰ, ਸਾਰੇ ਮਾਲ ਨੂੰ ਜਿਹੜਾ ਨੈਚੁਰਲ ਪੈਂਦਾ, ਚਾਰ ਵਗੈਰਾ ਦਾਣਾ, ਬਸ ਉਹੀ ਆ।
ਵੱਖਰਾ ਨਹੀਂ ਕੁਛ ਹੈ?
ਨਾ, ਕੁਛ ਨਹੀਂ ਬੱਕਰਾ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਜੀ ਤੁਸੀਂ
ਬਿੱਕੂ, ਗੱਲ ਸੁਣੀ।
ਮੋਹਰਾ ਨਸਲ ਦਾ ਝੋਟਾ, ਐਡਾ ਕੱਦਾ ਕਾਠ ਪਹਿਲੀ ਵਾਰ ਹਨਾ ਦੇਖਣ 'ਚ।